ਉਹਨਾਂ ਦੀ ਕਿੰਨੇ ਸਾਡੇ ਸੁਪਨੇ ਸਜਾ ਦਿੰਦੀ ਆ। ਐਗਜ਼ੈਕਟਲੀ ਉਹ ਚੀਜ਼ ਸਾਨੂੰ ਇੱਕ ਮੋਟੀਵੇਟ ਕਰਦੀ ਆ ਕਿ ਯਾਰ, that is really to gain something. ਨਹੀਂ, again something happened with me. I don't know ਕਿ that what to say, but something is missing ਯਾਰ in this system. There is something need to improve. ਕਿ ਕੀ ਇੰਪਰੂਵ ਕਰਨਾ, ਇਹੀ ਤੇ ਅਜੇ ਪਤਾ ਨਹੀਂ ਚੱਲ ਰਿਹਾ ਕਿ ਕੁਛ ਸਾਨੂੰ ਹੁਣ ਅੱਜ ਦੇ ਵਿੱਚ ਵੀ, ਅੱਜ ਦੀ ਸਾਡੀ ਮੀਟਿੰਗ ਸੀਗੀ, ਕਨਸਟੀਟਿਊਸ਼ਨ 'ਚ ਇੰਨੀਆਂ ਪ੍ਰੋਵੀਜ਼ਨ ਵੀ ਨੇ, ਇੰਨੀ ਸਾਡੀ ਰਾਈਟਸ ਵੀ ਨੇ ਸਾਡੇ ਕੋਲ, ਉਸ ਚੀਜ਼ ਦੇ ਬਾਵਜੂਦ ਵੀ ਅਸੀਂ ਅੱਜ ਦੇ ਟਾਈਮ ਤੇ ਬੇਰੁਜ਼ਗਾਰ ਹਾਂ। ਅਸੀਂ ਇੱਥੇ ਧਰਨੇ ਤੇ ਬੈਠੇ ਹਾਂ। ਮੈਂ 2364 ਦੀ ਸਿਲੈਕਟਡ ਕੈਂਡੀਡੇਟ ਹਾਂ। ਅਸੀਂ ਇੱਥੇ ਇੰਨੇ ਟਾਈਮ ਧਰਨੇ ਤੇ ਵੀ ਰਹੇ, ਉਸ ਚੀਜ਼ ਦਾ ਵੀ ਸਾਨੂੰ ਕੋਈ ਫਰੂਟ ਨਹੀਂ ਮਿਲਿਆ। ਅੱਜ ਕੀ ਆ, ਫਿਰ ਅਸੀਂ ਅਗੇਨ ਧਰਨੇ ਤੇ ਧਰਨੇ, ਧਰਨੇ ਤੇ ਧਰਨੇ। ਜਦੋਂ ਅਸੀਂ ਦੇਖਦੇ ਹਾਂ ਕਿ ਜਦੋਂ ਤੁਸੀਂ ਇੱਕ ਲਾਈਵ ਨੂੰ ਦੇਖਦੇ ਹੋ ਕਿ ਹਰਜੀਤ ਵੀਰ ਨੂੰ ਜਾਂ ਹੁਣ 5994 ਦੇ ਵੀ ਕੱਲ੍ਹ ਅਸੀਂ ਦੇਖੇ। ਪਹਿਲੇ ਮੇਰਾ, to be honest, that was not easy for me to come here today, but ਮੈਨੂੰ ਕੱਲ੍ਹ ਉਹਨਾਂ ਦੀ ਫਿਰ ਇੱਕ ਲਾਈਵ ਆਡੀਓ ਨੇ ਇੱਕ ਅਜਿਹਾ ਕਿਹਾ ਕਿ ਨਹੀਂ ਯਾਰ, ਸਾਨੂੰ ਜਾਣਾ ਚਾਹੀਦਾ ਆ। ਜੇ ਉਹ ਉੱਥੇ ਆ, ਸਾਨੂੰ ਵੀ ਉੱਥੇ ਹੋਣਾ ਚਾਹੀਦਾ ਆ। ਸੋ ਈਵਨ ਮੇਰੇ ਹਸਬੈਂਡ ਦੀ ਥੋੜਾ ਬੈਕ ਇਸ਼ੂ ਆ, ਜਿਹੜੇ ਨੋਨ ਚ ਨੇ, ਜਿਹੜੇ ਵੀਰ ਸੇਵਕ ਵੀਰ ਹਰਜੀਤ ਵੀਰ ਸਾਰੇ ਇਹਨਾਂ ਨੂੰ ਮੇਰੇ ਨਾਲ ਇੱਥੇ ਮੇਰਾ ਤੇ ਕੰਮ ਹੈ ਹੀ ਹੈ, ਮੇਰੇ ਨਾਲ ਉਹ ਆਪਣਾ ਕੰਮ ਵੀ ਕਰ ਰਹੇ ਨੇ।
ਬਸ ਬਣ ਗਈ
ਉਹ ਵਿਚਾਰੇ ਆਪਣੇ ਹੈਲਥ ਇਸ਼ੂ ਹੋਰ ਉਹਨਾਂ ਦਾ ਹੋ ਰਿਹਾ ਕੰਮ ਖਰਾਬ, ਬਟ ਫਿਰ ਵੀ ਉਹ ਕਿਹਦੇ ਲਈ ਨੇ? ਇਸ ਸਿਰਫ ਮੇਰੇ ਲਈ ਕਿ ਇੱਕ ਜੌਬ, ਚਲੋ ਅਸੀਂ ਸਿਸਟਮ।